ਚੰਗੀ ਵੀਡੀਓ ਪਾਉਣ ਵਾਲੇ ਨੂੰ ਸਪੋਰਟ ਜ਼ਰੂਰ ਕਰਿਆ ਕਰੋ। ਆਹ ਵੀਡੀਓ ਸੁਣ ਕੇ ਦੇਖੋ।
ਆਪਣਾ ਆਪ ਮਸ਼ੀਨ ਬਣਾਇਆ, ਔਖੇ ਸੌਖੇ ਕਰਜ਼ਾ ਲਾਹਿਆ, ਕਰਜ਼ਾ ਲਾਹ ਕੇ ਕੋਠੀ ਪਾਈ, ਥੋੜ੍ਹੀ ਹੋਰ ਜ਼ਮੀਨ ਬਣਾਈ।
ਹੂੰ।
ਫੇਰ ਪੈ ਗਿਆ ਲਾਲਚ ਐਸਾ, ਸੋਚੀ ਜਾਵਾਂ ਪੈਸਾ ਪੈਸਾ। ਦਿਲ ਨੇ ਬੰਦ ਨਹੀਂ ਕੀਤਾ ਰੋਣਾ, ਕਹਿੰਦਾ ਇੱਥੇ ਪੱਕਾ ਹੋਣਾ।
ਹੂੰ।
ਭਰੀ ਫੀਸ, ਕੀਤਾ ਅਪਲਾਈ, ਗੌਰਮੈਂਟ ਨੇ ਮੋਹਰ ਲਗਾਈ।
ਹੂੰ।
ਮਿੱਤਰਾਂ ਨੂੰ ਵਰਤਾਇਆ ਪੀਜ਼ਾ, ਬਣ ਗਿਆ ਮੈਂ ਯੂਕੇ ਦਾ ਜੀਜਾ। ਉਹ ਕਹਿੰਦੇ ਵੀ ਹੁਣ ਸਰਕਾਰ ਦੇ ਉਹ ਜਿਹੜੇ ਪੱਕੇ ਹੋ ਜਾਣ, ਕੋਈ ਕਾਰਡ ਉੱਥੋਂ ਦਾ ਕੋਈ ਬਣ ਜੇ, ਤੇ ਉਹ ਫਿਰ ਸਰਕਾਰ ਉਹਨਾਂ ਦੀ ਜ਼ਿਆਦਾ ਸੇਵਾ ਕਰਦੀ ਹੈ, ਸਹੂਲਤਾਂ ਦਿੰਦੀ ਆ।
ਜਵਾਈ ਬਣਾ ਲਿਆ।
ਸਰਕਾਰ ਦੇ ਕਿ ਹਾਂ, ਉਹ ਜਵਾਈ ਭਾਈ ਬਣ ਗਏ, ਉਹਨਾਂ ਨੂੰ ਜ਼ਿਆਦਾ ਸੇਵਾ ਹੁੰਦੀ।
ਹਾਂ।
ਖੈਰ, ਮੁਹਾਵਰਾ ਹੀ ਹੈ, ਚਲੋ। ਤੋ ਜਿੱਦਾਂ ਉਹ ਤਾਂ ਉਹਨਾਂ ਅਸਲ 'ਚ ਉਹਨਾਂ ਦਾ ਅਨੁਭਵ ਸੀ, ਜਿੱਥੋਂ ਮੈਂ ਸੁਣਿਆ, ਜਿਹੜੇ ਬੈਠੇ ਸਨ ਉੱਥੇ।
ਹੂੰ।
ਫੇਰ ਫੈਮਿਲੀ ਇੱਥੇ ਸੱਦੀ।
ਹਾਂ।
ਆ ਗਏ ਯੂਕੇ ਗੋਲੂ ਮੱਦੀ।
ਹੂੰ।
ਫੇਰ ਫੈਮਿਲੀ ਇੱਥੇ ਸੱਦੀ, ਆ ਗਏ ਯੂਕੇ ਗੋਲੂ ਮੱਦੀ। ਮੱਦੀ ਹੋਰਾਂ ਖਰਚ ਵਧਾਇਆ, ਕੋਹਲੂ ਵਾਲਾ ਬੈਲ ਬਣਾਇਆ। ਕੰਮ ਕਰੀਦਾ ਠੰਡ 'ਚ ਖੜ ਕੇ, ਪੌਂਡ ਕਦੀ ਨਹੀਂ ਵੇਖੇ ਫੜ ਕੇ।
ਹੂੰ।
ਖਾਤਿਆਂ ਦੇ ਵਿੱਚ ਸਿੱਧੇ ਆਉਂਦੇ, ਬੈਂਕ ਵਾਲੇ ਹੀ ਬਿੱਲ ਚੁਕਾਉਂਦੇ। ਗੈਸ, ਟੈਕਸ, ਬਿਜਲੀ ਤੇ ਪਾਣੀ, ਕੱਪੜੇ ਪਾਉਣੇ, ਰੋਟੀ ਖਾਣੀ, ਸਭ ਕੁਝ ਇੱਥੇ ਪੈਂਦਾ ਸਹਿਣਾ, ਸੌਖਾ ਨਹੀਂ ਯੂਕੇ ਵਿੱਚ ਰਹਿਣਾ। ਪੈਸੇ ਖਾਤਰ ਰੂਪ ਗਵਾਇਆ, ਪੈਸੇ ਖਾਤਰ ਧਰਮ ਗਵਾਇਆ, ਪੈਸੇ ਖਾਤਰ ਛੱਡ, ਪੌਂਡਾਂ ਖਾਤਰ ਛੱਡਤੀ ਬੋਲੀ।
ਹੂੰ।
ਪੌਂਡਾਂ ਖਾਤਰ ਜ਼ਿੰਦਗੀ ਰੋਲੀ।
ਜੀ।
ਮੈਨੂੰ ਖਾਂਦੇ ਵੜ ਵੜ ਝੋਰੇ, ਧੀਆਂ ਪੁੱਤਰ ਬਣ ਗਏ ਗੋਰੇ।
ਹੂੰ।
ਸਹੇ ਨੂੰ ਛੱਡ ਪਏ ਨੂੰ ਰੋਵਾਂ, ਜੀ ਕਰਦਾ ਪੰਜਾਬ 'ਚ ਹੋਵਾਂ। ਜਿੰਨੀ ਮਰਜ਼ੀ ਹੋਵੇ ਤੰਗੀ, ਆਪਣੇ ਘਰ ਦੀ।